ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਅੱਜ ਆਪ ਜੀ ਦੇ ਨਾਲ ਅਹੰਕਾਰ ਜਾਂ ਹਉਮੈ ਇੱਕੋ ਗੱਲ ਹੈ। ਹਉਮੈ ਵੀ ਉਹਨੂੰ ਹੀ ਕਹਿੰਦੇ ਨੇ, ਅਹੰਕਾਰ ਵੀ ਉਹਨੂੰ ਹੀ ਕਹਿੰਦੇ ਨੇ, ਗਰਬ ਵੀ ਉਹਨੂੰ ਹੀ ਕਹਿੰਦੇ ਨੇ। ਇਸ ਵਿਸ਼ੇ ਦੀ ਵਿਚਾਰ ਸ਼ੁਰੂ ਕੀਤੀ ਜਾ ਰਹੀ ਹੈ। ਪਿੱਛੇ ਇੱਕ ਸੁਝਾਅ ਆਇਆ ਸੀ ਕਿਸੇ ਵੀਰ ਜੀ ਦਾ ਕਿ ਜਿਸ ਵੇਲੇ ਇੱਕ ਵਿਸ਼ਾ ਸਮਾਪਤ ਹੁੰਦਾ ਤੇ ਇੱਕ ਦਿਨ ਦੀ ਬ੍ਰੇਕ ਕਰਿਆ ਕਰੋ, ਤੁਸੀਂ ਵੀ ਰੈਸਟ ਕਰ ਲਿਆ ਕਰੋ, ਸਾਨੂੰ ਵੀ ਥੋੜ੍ਹਾ ਸੋਚਣ ਦਾ ਮੌਕਾ ਦਿਆ ਕਰੋ। ਉਹਦੇ ਮੁਤਾਬਕ ਹੀ ਕੱਲ੍ਹ ਵਿਚਾਰ ਨਹੀਂ ਸੀ ਪਾਈ, ਪਰ ਬਹੁਤ ਸਾਰੇ ਵੀਰਾਂ ਭੈਣਾਂ ਦੇ ਸੁਨੇਹੇ ਆਏ ਕਿ ਜੀ ਅੱਜ ਵਿਚਾਰ ਕਿਉਂ ਨਹੀਂ ਆਈ। ਚਲੋ ਹੁਣ ਅੱਜ ਤਾਂ ਵਿਸ਼ੇ ਦੀ ਵਿਚਾਰ ਸ਼ੁਰੂ ਹੋ ਗਈ ਹੈ। ਇਸ ਵਿਸ਼ੇ ਦੀ ਸਮਾਪਤੀ ਤੇ ਦੁਬਾਰਾ ਜਿਹੜਾ ਇਹਦੇ ਬਾਰੇ ਵਿਚਾਰ ਕਰਾਂਗੇ ਕਿ ਅੱਗੋਂ ਵਿੱਚੋਂ ਇੱਕ ਦਿਨ ਛੁੱਟੀ ਕਰਨੀ ਹੈ ਜਾਂ ਜਾਰੀ ਰੱਖਣਾ। ਵਿਸ਼ਾ ਐਸਾ ਹੈ ਜਿਹਦੇ ਬਾਰੇ ਗੁਰਬਾਣੀ ਦੇ ਮੈਂ ਜੇ ਇਹ ਕਹਾਂ ਸ਼ਾਇਦ ਗੁਰੂ ਗ੍ਰੰਥ ਸਾਹਿਬ ਜੀ ਦੇ 1429 ਪੰਨਿਆਂ ਜਿਨ੍ਹਾਂ 'ਚ ਗੁਰਬਾਣੀ ਹੈ, ਅਖੀਰਲਾ 1430ਵਾਂ ਪੰਨਾ ਤੇ ਉਹਦੇ ਉੱਤੇ ਰਾਗਮਾਲਾ ਹੈ। 1429 ਪੰਨੇ ਜਿਨ੍ਹਾਂ ਦੇ ਵਿੱਚ ਗੁਰਬਾਣੀ ਹੈ, ਉਹਨਾਂ ਵਿੱਚੋਂ ਕੋਈ ਪੰਨਾ ਐਸਾ ਨਹੀਂ ਹੋਣਾ ਜਿਹਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੰਕਾਰ ਦੀ, ਹਉਮੈ ਦੀ ਗੱਲ ਨਾ ਕੀਤੀ ਗਈ ਹੋਵੇ। ਵਿਸ਼ੇ ਦੀ ਮਹੱਤਤਾ ਆਪਣੇ ਆਪ 'ਚ ਇਸ ਤੋਂ ਪਤਾ ਲੱਗਦੀ ਹੈ। ਅੱਜ ਸ਼ੁਰੂਆਤ ਇਸ ਗੱਲ ਤੋਂ ਹੀ ਕਰਾਂਗੇ ਕਿ ਐਡੀ ਕੀ ਖਾਸ ਗੱਲ ਹੈ ਕਿ ਇੰਨੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੰਕਾਰ ਦੀ, ਹਉਮੈ ਦੀ ਗੱਲ ਕੀਤੀ ਗਈ ਹੈ, ਉਹਦੇ ਬਾਰੇ ਸਾਨੂੰ ਸੁਚੇਤ ਕੀਤਾ ਗਿਆ, ਚੇਤੰਨ ਕੀਤਾ ਗਿਆ। ਇਹੀ ਸਮਝਾਂਗੇ ਹਉਮੈ ਦਾ ਮਨੁੱਖੀ ਜੀਵਨ ਨਾਲ ਕੀ ਸੰਬੰਧ ਹੈ। ਸਭ ਤੋਂ ਪਹਿਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਔਰ ਇਹ ਗੱਲ ਸਮਝਾਉਣ ਵਾਸਤੇ ਕਿ ਇਹਦਾ ਸਾਡੇ ਜੀਵਨ ਨਾਲ ਕੀ ਸੰਬੰਧ ਹੈ, ਇੱਕ ਪੰਕਤੀ ਦੇ ਵਿੱਚ ਸਤਿਗੁਰੂ ਨੇ ਸਾਰੀ ਗੱਲ ਸਮਝਾਤੀ ਹੈ ਕਿ ਹਉਮੈ ਰੋਗ ਮਾਨੁਖ ਕਉ ਦੀਨਾ। ਜਿਹੜੇ ਅਲੱਗ-ਅਲੱਗ ਜੀਵਾਂ ਨੂੰ ਖਤਰਨਾਕ ਮਾਨਸਿਕ ਰੋਗ ਜਾਂ ਵਿਕਾਰਾਂ ਦੇ ਰੋਗ ਕਹਿ ਲਓ ਦਿੱਤੇ ਨੇ, ਜਿਨ੍ਹਾਂ ਕਰਕੇ ਉਹਨਾਂ ਦਾ ਜੀਵਨ ਬਰਬਾਦ ਹੋ ਜਾਂਦਾ ਹੈ, ਉਹਨਾਂ ਦਾ ਜੀਵਨ ਬੰਧਨਾਂ 'ਚ ਪੈ ਜਾਂਦਾ ਹੈ, ਉਹਨਾਂ ਵਿੱਚੋਂ ਸਭ ਤੋਂ ਖਤਰਨਾਕ ਰੋਗ ਜਿਹੜਾ ਮਨੁੱਖ ਨੂੰ ਲੱਗਾ ਹੋਇਆ, ਮਨੁੱਖ ਨੂੰ ਦਿੱਤਾ ਹੈ, ਉਹ ਹੈ ਹਉਮੈ ਦਾ। ਹਉਮੈ ਰੋਗ ਮਾਨੁਖ ਕਉ ਦੀਨਾ।
ਇੱਥੇ ਇੱਕ ਗੱਲ ਹੋਰ ਵੀ ਥੋੜ੍ਹੀ ਜਿਹੀ ਸਮਝਣ ਔਰ ਵਿਚਾਰਨ ਵਾਲੀ ਹੈ। ਅਸੀਂ ਗੁਰਬਾਣੀ ਦੀਆਂ ਕੁਝ ਪੰਕਤੀਆਂ ਜਿਹੜੀਆਂ ਰੋਗ ਬਾਰੇ ਆਉਂਦੀਆਂ ਨੇ, ਉਹਨਾਂ ਨੂੰ ਲੈ ਕੇ ਅਤੇ ਰੋਗਾਂ ਦੇ ਇਲਾਜ ਕਰਨ ਤੁਰ ਪੈਂਦੇ ਹਾਂ। ਗੁਰਬਾਣੀ ਦੇ ਵਿੱਚ ਵਿਕਾਰ ਰੂਪ ਜਿਹੜੇ ਰੋਗ ਨੇ ਨਾ, ਉਹਨਾਂ ਦੀ ਗੱਲ ਕੀਤੀ ਗਈ ਹੈ, ਕਿਉਂਕਿ ਉਹ ਸਾਡੀ ਮਾਨਸਿਕਤਾ ਨੂੰ ਪ੍ਰਭਾਵਿਤ ਕਰਦੇ ਨੇ, ਜਿਹੜੀ ਅੱਗੋਂ ਸਾਡੇ ਸਰੀਰ ਨੂੰ ਵੀ ਪ੍ਰਭਾਵਿਤ ਕਰਦੀ ਹੈ। ਉਹਨਾਂ ਵਿੱਚੋਂ ਹੀ ਉਹਨਾਂ ਰੋਗਾਂ ਦੀ ਉਤਪਤੀ ਹੁੰਦੀ ਹੈ। ਤੇ ਸਤਿਗੁਰੂ ਨੇ ਜੜ੍ਹ ਨੂੰ ਹੱਥ ਪਾਇਆ। ਔਰ ਇੱਥੇ ਸਭ ਤੋਂ ਪਹਿਲਾਂ ਗੱਲ ਹੀ ਸਾਨੂੰ ਇਹ ਸਮਝਾਈ ਹੈ, ਹਉਮੈ ਰੋਗ ਮਾਨੁਖ ਕੋ ਦੀਨਾ। ਹੇ ਮਨੁੱਖ ਸੰਭਲ ਜਾ, ਇਹ ਖਤਰਨਾਕ ਰੋਗ ਹੀ ਜਿਹੜਾ ਤੈਨੂੰ ਲੱਗਾ ਹੋਇਆ ਹਉਮੈ ਦਾ। ਕੀ ਸੰਬੰਧ ਹੈ ਹਉਮੈ ਦਾ ਸਾਡੇ ਜੀਵਨ ਨਾਲ? ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਮਨਮੁਖ ਸਦਾ ਵਿਛੜੈ ਫਿਰੈ ਕੋਇ ਨਾ ਕਿਸੀ ਨਾਲ, ਹਉਮੈ ਵੱਡਾ ਰੋਗ ਹੈ ਸਿਰ ਮਾਰੇ ਜਮ ਕਾਲ। ਸਭ ਤੋਂ ਪਹਿਲੀ ਗੱਲ, ਹਉਮੈ ਦਾ ਰੋਗ ਸਭ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਹੁੰਦਾ ਮਨਮੁਖ ਦੇ ਉੱਤੇ, ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਉੱਤੇ। ਜਿਹੜਾ ਗੁਰਮੁਖ ਬਣ ਜਾਂਦਾ ਹੈ, ਗੁਰੂ ਵੱਲ ਮੂੰਹ ਕਰ ਲੈਂਦਾ ਹੈ, ਗੁਰੂ ਦਾ ਉਪਦੇਸ਼ ਗ੍ਰਹਿਣ ਕਰਦਾ ਹੈ, ਉਹ ਤਾਂ ਚੇਤਨ ਰਹਿੰਦਾ, ਉਹ ਤਾਂ ਸੁਚੇਤ ਰਹਿੰਦਾ ਵੀ ਇਸ ਰੋਗ ਦਾ ਹਮਲਾ ਨਾ ਮੇਰੇ ਉੱਤੇ ਹੋ ਜਾਏ। ਜੇ ਕਿਤੇ ਕਿਸੇ ਰਸਤੇ ਤੋਂ ਚੋਰ ਮੋਹਰੀ ਤੋਂ ਇਹ ਅੰਦਰ ਵੜ ਆਉਂਦਾ, ਬੜਾ ਖਤਰਨਾਕ ਹੈ, ਬੜਾ ਸੂਖਸ਼ਮ ਹੈ, ਵੜ ਆਉਂਦਾ, ਅਤੇ ਉਹ ਕਿਉਂਕਿ ਚੇਤਨ ਹੁੰਦਾ ਅਤੇ ਉਸ ਵੇਲੇ ਇਸ ਰੋਗ ਨੂੰ ਰੋਕਣ ਦਾ ਇਲਾਜ ਸ਼ੁਰੂ ਕਰ ਦਿੰਦਾ, ਇਸ ਰੋਗ ਨੂੰ ਸਰੀਰ ਚੋਂ ਬਾਹਰ ਕੱਢਣ ਦਾ ਇਲਾਜ ਸ਼ੁਰੂ ਕਰ ਦਿੰਦਾ। ਲੇਕਿਨ ਮਨਮੁਖ ਜਿਹੜਾ ਮਨ ਦੇ ਪਿੱਛੇ ਚੱਲਣ ਵਾਲਾ, ਉਹਨੇ ਤਾਂ ਉਹੀ ਕੁਝ ਕਰੀ ਜਾਣਾ, ਉਹਦੇ ਵਿੱਚ ਤਾਂ ਕੋਈ ਫਰਕ ਪੈਣਾ ਨਹੀਂ। ਉਹਨੇ ਤਾਂ ਉਹਨਾਂ ਕਰਮਾਂ ਦੇ ਵਿੱਚ ਹੀ ਗਲਤਾਨ ਰਹਿਣਾ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਜਿਹੜੇ ਗਲਤ ਰਾਹ 'ਤੇ ਪਾਉਣ ਵਾਲੇ ਨੇ। ਇਸ ਕਰਕੇ ਉਹਨਾਂ ਦਾ ਅਕਾਲ ਪੁਰਖ ਨਾਲ ਕਦੇ ਮਿਲਾਪ ਨਹੀਂ ਹੁੰਦਾ, ਸਦਾ ਵਿਛੜੇ ਰਹਿਣ। ਔਰ ਸਿਰਫ ਅਕਾਲ ਪੁਰਖ ਨਾਲ ਇਹ ਨਹੀਂ ਕਿ ਅਕਾਲ ਪੁਰਖ ਨਾਲ ਮਿਲਾਪ ਨਹੀਂ ਹੁੰਦਾ, ਉਹਨਾਂ ਦੇ ਕਿਸੇ ਨਾਲ ਵੀ ਸੰਬੰਧ ਜਿਹੜੇ ਚੰਗੇ ਨਹੀਂ ਬਣਦੇ, ਕਿਉਂਕਿ ਤੁਸੀਂ ਜਿਸ ਵੇਲੇ ਦੂਸਰਿਆਂ ਨੂੰ ਆਪਣੀ ਹਉਮੈ ਵਿਖਾਓਗੇ, ਆਪਣਾ ਹੰਕਾਰ ਵਿਖਾਓਗੇ, ਤੇ ਉਹਨਾਂ ਤੁਹਾਡੇ ਪ੍ਰਤੀ ਰਵੱਈਆ ਕੀ ਹੋਏਗਾ? ਕੀ ਅਸੀਂ ਸੋਚ ਸਕਦੇ ਹਾਂ ਕਿ ਉਹਨਾਂ ਦਾ ਸਾਡੇ ਪ੍ਰਤੀ ਰਵੱਈਆ ਜਿਹੜਾ ਹੈ ਉਹ ਪ੍ਰੇਮ ਵਾਲਾ ਹੋ ਜਾਏਗਾ, ਉਹ ਸਤਿਕਾਰ ਵਾਲਾ ਹੋ ਜਾਏਗਾ? ਜਿਹੋ ਜਿਹਾ ਅਸੀਂ ਦੂਜੇ ਨਾਲ ਕਰਾਂਗੇ, ਉਹੋ ਜਿਹਾ ਹੀ ਉਹਨਾਂ ਦਾ ਰਵੱਈਆ ਸਾਡੇ ਨਾਲ ਹੋਏਗਾ। ਇਸ ਕਰਕੇ ਕੋਈ ਨਾ ਕਿਸੇ ਨਾਲ, ਹਉਮੈ ਵੱਡਾ ਰੋਗ ਹੈ, ਸਿਰ ਮਾਰੇ ਜਮ ਕਾਲ। ਤੇ ਸਤਿਗੁਰੂ ਨੇ ਸਮਝਾਤਾ ਕਿ ਭਾਈ ਹਉਮੈ ਸਭ ਤੋਂ ਵੱਡਾ ਰੋਗ ਹੈ। ਜਿਹੜੀ ਗੱਲ ਪਹਿਲਾਂ ਗੁਰੂ ਅਰਜਨ ਸਾਹਿਬ ਨੇ ਸਾਨੂੰ ਸਮਝਾਈ ਪਹਿਲੇ ਪ੍ਰਮਾਣ ਦੇ ਵਿੱਚ, ਹਉਮੈ ਰੋਗ ਮਾਨੁਖ ਕੋ ਦੀਨਾ, ਉਹੀ ਗੱਲ ਸਮਝਾ ਰਹੇ ਨੇ, ਪਰ ਨਾਲ ਇੱਥੇ ਇਹ ਸਮਝਾਤਾ ਕਿ ਇਹ ਕੋਈ ਆਮ ਰੋਗ ਨਹੀਂ, ਉਹ ਛੋਟਾ ਮੋਟਾ ਰੋਗ ਨਹੀਂ, ਉਹ ਹਉਮੈ ਵੱਡਾ ਰੋਗ ਹੈ। ਇਹ ਤੇ ਜਿਉਂਦੇ ਜੀ ਮਰਨ ਵਾਲੀ ਗੱਲ ਹੈ। ਆਤਮਕ ਮੌਤ ਰੋਜ਼ ਮਰੇਗਾ ਜੇ ਤੂੰ ਇਹ ਹਉਮੈ ਦਾ ਰੋਗ ਅੰਦਰ ਪਾਲਿਆ ਹੋਇਆ। ਤੇ ਪਤਾ ਨਹੀਂ ਤੈਨੂੰ ਸਮਾਜ ਦੇ ਵਿੱਚ ਕਿੰਨੀ ਵਾਰੀ ਇਸ ਗੱਲ ਤੋਂ ਕਰਕੇ ਸ਼ਰਮਿੰਦਾ ਹੋਣਾ ਪਵੇ, ਲੋਕਾਂ ਦੇ ਮਨ 'ਚ ਤੇਰੇ ਪ੍ਰਤੀ ਨਫ਼ਰਤ ਪੈਦਾ ਹੋਵੇ, ਤੇਰੇ ਪ੍ਰਤੀ ਮੰਦ ਭਾਵਨਾ ਪੈਦਾ ਹੋਵੇ, ਔਰ ਆਪਣੇ ਕਰਮਾਂ ਕਰਕੇ ਰੋਜ਼ ਦਿਹਾੜੀ ਤੂੰ ਜਿਹੜਾ ਆਤਮਕ ਮੌਤ ਮਰੇਗਾ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਹਉਮੈ ਕਰਮ ਕਿਛ ਬਿਧ ਨਹੀਂ ਜਾਣੈ, ਜਿਉ ਕੁੰਚਰ ਨਾਏ ਖਾਕ ਸਿਰ ਛਾਣੈ। ਬੜਾ ਚੇਤਨ ਕਰਤਾ ਸਤਿਗੁਰੂ ਨੇ ਸਾਨੂੰ, ਭਾਈ ਸਾਵਧਾਨ ਰਹੀਂ, ਕਿਉਂਕਿ ਜਿਹੜੇ ਕਰਮ ਤੂੰ ਹਉਮੈ ਦੇ ਵਿੱਚ ਆ ਕੇ ਕਰਨਾ ਹੈ, ਜਿਹੜੇ ਬਚਨ ਹਉਮੈ ਦੇ ਵਿੱਚ ਆ ਕੇ ਬੋਲਣਾ ਹੈ, ਜਿਹੜੀਆਂ ਤੂੰ ਵਿਉਂਤਾਂ ਹਉਮੈ ਵਿੱਚ ਆ ਕੇ ਬਣਾਉਣਾ ਹੈ, ਉਹ ਕਿਤੇ ਪਹੁੰਚਾਉਣ ਵਾਲੀਆਂ ਨਹੀਂ। ਕਿਉਂਕਿ ਹਉਮੈ ਜਿਹੜੇ ਕਰਮ ਕੀਤੇ ਜਾਂਦੇ ਨੇ ਉਹ ਸੋਚ ਵਿਚਾਰ ਵਾਲੇ ਨਹੀਂ ਹੁੰਦੇ, ਹੰਕਾਰ ਵਾਲੇ ਹੀ ਹੁੰਦੇ ਨੇ। ਫਿਰ ਜੀਵਨ ਦਾ ਸਹੀ ਰਸਤਾ ਨਹੀਂ ਮਿਲ ਸਕਦਾ, ਫਿਰ ਜੀਵਨ ਦਾ ਸਹੀ ਮਾਰਗ ਨਹੀਂ ਮਿਲ ਸਕਦਾ। ਕਿਛ ਬਿਧ ਨਹੀਂ ਜਾਣੇ। ਇਹ ਤੇ ਬਿਲਕੁਲ ਇੰਝ ਹੈ, ਤੂੰ ਆਪਣੇ ਵੱਲੋਂ ਬੜੇ ਧਰਮ ਦੇ ਕਰਮ ਕਰ ਰਿਹਾ, ਬੜੇ ਵਿਖਾਵੇ ਦੇ ਧਰਮ ਦੇ ਕਰਮ ਕਰ ਰਿਹਾ ਵੀ ਮੈਂ ਬੜਾ ਧਰਮੀ ਬਣ ਗਿਆ, ਪਰ ਬਿਲਕੁਲ ਉਂਝ ਹੈ ਜਿਉਂ ਕੁੰਚਰ ਨਾਏ ਖਾਕ ਸਿਰ ਛਾਣੈ, ਜਿਵੇਂ ਹਾਥੀ ਪਾਣੀ ਦੇ ਵਿੱਚ ਨਹਾਉਂਦਾ, ਉਹਦੇ ਬਾਅਦ ਦਰਿਆ ਦੇ ਜਾਂ ਸਮੁੰਦਰ ਦੇ ਕਿਨਾਰੇ ਪਈ ਹੋਈ ਜਿਹੜੀ ਰੇਤ ਹੈ ਉਹ ਆਪਣੀ ਸੁੰਡ ਨਾਲ ਚੁੱਕ ਕੇ ਅਤੇ ਆਪਣੇ ਪਿੰਡੇ ਉੱਤੇ ਪਾ ਲੈਂਦਾ। ਉਸ ਨਹਾਤੇ ਦਾ ਕੀ ਫਾਇਦਾ ਜੇ ਮੁੜ ਕੇ ਸਾਰੀ ਖਾਕ ਹੀ ਪਿੰਡੇ 'ਤੇ ਪਾ ਲੈਣੀ ਹੈ। ਤੇਰੇ ਧਰਮ ਕਰਮ ਕੀਤੇ ਦਾ, ਵਿਖਾਵੇ ਦੇ ਧਾਰਮਿਕ ਕਰਮ ਕੀਤੇ ਦਾ ਕੀ ਫਾਇਦਾ ਜੇ ਅੰਦਰ ਹਉਮੈ ਹੀ ਪੈਦਾ ਹੋਣੀ ਹੈ ਉਹਦੇ ਨਾਲ। ਜੇ ਹਉਮੈ ਦੇ ਵਿੱਚ ਹੀ ਗਲਤਾਨ ਹੋਣਾ ਫਿਰ ਤੇ ਉਹ ਤੇ ਉਹੀ ਗੱਲ ਬਿਲਕੁਲ ਸਹੀ ਪ੍ਰਮਾਣ ਸਤਿਗੁਰੂ ਨੇ ਢੁਕਵਾਂ ਸਾਨੂੰ ਦਿੱਤਾ, ਜਿਉਂ ਕੁੰਚਰ ਨਾਏ ਖਾਕ ਸਿਰ ਛਾਣੈ।
ਇਹ ਸੰਬੰਧ ਹੈ ਹਉਮੈ ਦਾ ਸਾਡੇ ਜੀਵਨ ਨਾਲ, ਸਾਨੂੰ ਬੜਾ ਚੇਤੰਨ ਰਹਿਣਾ ਪਏਗਾ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।